ਅੱਜ ਆਪਣੀ ਪਨੀਰੀ ਨੂੰ ਬੀਜੀ ਨੂੰ ਕਰੀਬ ਦਸ ਦਿਨ ਦੇ ਕਰੀਬ ਸਮਾਂ ਜਿਹੜਾ ਹੋ ਗਿਆ, ਜਿਹੜੀ ਕਿ ਆਪਾਂ ਡੋਗਰ ਪੂਸ਼ਾ ਤੇ ਐਂਡ ਸੁਪਰ ਦੋ ਸੌ ਬਾਰਾਂ ਦੀ ਜਿਹੜੀ ਪਨੀਰੀ ਬੀਜੀ ਹੈ, ਇਹਦੇ ਵਿੱਚ ਕੀ ਕੀ ਖਾਦ ਖੁਰਾਕ ਪਾਈ ਹੈ ਹੁਣ ਤੱਕ ਤੁਹਾਡੇ ਨਾਲ ਸਾਰੀ ਗੱਲ ਜਿਹੜੀ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਿਹੜਾ ਖੇਤ ਤਿਆਰ ਕੀਤਾ ਜੀ, ਉਸ ਤੋਂ ਬਾਅਦ ਜਿਹੜੇ ਆਪਾਂ ਬੀਜ ਨੂੰ ਭਿਉਂ ਕੇ ਤੇ ਛਿੱਟਾ ਦਿੱਤਾ ਜੀ। ਇੱਕ ਬੀਜ ਜਿਹੜਾ ਆਪਾਂ ਟੰਗੂਰ ਮਰਾ ਕੇ, ਇੱਕ ਬੀਜ ਆਪਾਂ ਮੰਨ ਕੇ ਚੱਲੋ ਵੀ ਚੌਵੀ ਘੰਟੇ ਪਾਣੀ ਦੇ ਵਿੱਚ ਭਿਉਂ ਕੇ, ਜਿਹੜੀ ਤੀਸਰੀ ਕਿਆਰੀ ਦਿਖ ਰਹੀ ਉਹ ਜਿਹੜਾ ਆਪਾਂ ਸੁੱਕਾ ਬੀਜ ਕੀਰਿਆ ਕੇਰਿਆ ਸੀ। ਵੱਖੋ ਵੱਖਰੇ ਤਜਰਬੇ ਜਿਨ੍ਹਾਂ ਦਾ ਜਿਹੜਾ ਸਿੱਟਾ ਕੀ ਨਿਕਲਦਾ ਜੀ, ਸਾਰੇ ਬੀਜ ਜਿਹੜਾ ਇੱਕ ਸਾਰ ਨਿਕਲਿਆ, ਚਾਹੇ ਸੁੱਕਾ ਸੀਗਾ, ਚਾਹੇ ਭਿਉਂ ਕੇ ਬੀਜਿਆ ਤੇ ਚਾਹੇ ਜਿਹਦੇ ਟੰਗੂਰ ਫਟਾ ਕੇ ਜਿਹੜੇ ਬੀਜਿਆ। ਤਕਰੀਬਨ ਆਪਣਾ ਤਜਰਬੇ ਨਾਲ ਦੋ ਤਿੰਨੇ ਕਿਆਰੀਆਂ ਦਾ ਜਿਹੜਾ ਬੀਜ ਦੀ ਪੁੰਗਰਨ ਸ਼ਕਤੀ ਹੈ, ਉੱਗਣ ਸ਼ਕਤੀ ਹੈ ਜੀ, ਸਹੀ ਰਹੀ ਹੈ। ਪਹਿਲਾਂ ਅਸੀਂ ਜਿਹੜਾ ਢੰਗੂਰ ਮਰਾ ਕੇ ਜਿਹੜਾ ਬੀਜ ਬੀਜਦੇ ਸੀ ਤੇ ਉਹ ਥੋੜ੍ਹਾ ਜਲਦੀ ਉੱਗਰ ਆਉਂਦੀ, ਤੇ ਸੁੱਕੀ ਪਨੀਰੀ ਨੂੰ ਦੋ ਤਿੰਨ ਦਿਨ ਦਾ ਜਿਹੜਾ ਸਮਾਂ ਢੰਗੂਰ ਬਣਨ 'ਤੇ ਲੱਗ ਜਾਂਦਾ ਜੀ। ਤੇ ਹੁਣ ਤੱਕ ਅਸੀਂ ਪਨੀਰੀ ਦੇ ਵਿੱਚ ਸਿਰਫ ਜੀ ਇੱਕ ਵਾਰ ਜਿਹੜੀ ਯੂਰੀਆ ਪਾਈ ਹੈ, ਕਿਉਂਕਿ ਇਹ ਵੀਡੀਓ ਮੈਂ ਦਸ ਦਿਨਾਂ ਦੀ ਰਿਕਾਰਡ ਕੀਤੀ ਹੈ, ਦਸ ਦਿਨਾਂ ਦੀ ਪਨੀਰੀ ਆ। ਹੁਣ ਤਾਂ ਜਿਹੜਾ ਸਮਾਂ ਜ਼ਿਆਦਾ ਲਗਭਗ ਹੋ ਗਿਆ, ਕਿਉਂਕਿ ਹੁਣ ਤਾਂ ਪੂਰੀਆਂ ਜਿਹੜੀਆਂ ਕਿਆਰੀਆਂ ਭਰ ਗਈਆਂ ਨੇ। ਕਿਸਾਨ ਭਰਾਵੋ, ਕਈ ਪਨੀਰੀਆਂ ਜਿਹੜੀਆਂ ਪੀਲੀਆਂ ਪੈ ਜਾਂਦੀਆਂ, ਉੱਥੇ ਤੁਸੀਂ ਜਰਵੈਲਕ ਐਸਿਡ ਤੇ ਹੋਰ ਕੋਈ ਤਾਕਤ ਵਾਲੀਆਂ ਸਪਰੇਹਾਂ ਕਰ ਸਕਦੇ ਹੋ, ਜਾਂ ਜਿੱਦਾਂ ਪਾਥੀਆਂ ਦਾ ਘੋਲ ਹੋ ਗਿਆ, ਪਾਥੀ ਨੂੰ ਬਾਰਾਂ ਕੁ ਘੰਟੇ ਭਿਉਂ ਕੇ ਜੇ ਤੁਸੀਂ ਸਪਰੇਅ ਕਰ ਸਕਦੇ ਹੋ, ਤੁਹਾਡਾ ਜਿਹੜਾ ਪੀਲਾਪਨ ਦੂਰ ਹੋ ਜਾਊਗਾ। ਜਾਂ ਤੁਹਾਡੀ ਡੀ ਏ ਪੀ ਜਿਹੜੀ ਆਪਾਂ ਨੂੰ ਸੁਸਾਇਟੀਆਂ ਦੇ ਵਿੱਚੋਂ ਮਿਲਦੀ ਹੈ, ਸ਼ੀਸ਼ੀਆਂ ਜਿਹੜੀਆਂ ਕੰਮ ਤਾਂ ਆਪਣੇ ਆਉਂਦੀਆਂ, ਯੂਰੀਆ ਤੇ ਡੀ ਏ ਪੀ ਮਿਲਾ ਕੇ ਵੀ ਤੁਸੀਂ ਜਿਹੜਾ ਪਨੀਰੀ 'ਤੇ ਛਿੜਕਾਅ ਕਰ ਸਕਦੇ ਹੋ। ਜ਼ਿਆਦਾ ਜਿਹੜੀਆਂ ਜ਼ਹਿਰਾਂ ਪਾਉਣ ਦਾ ਨੁਕਸਾਨ ਹੀ ਨੁਕਸਾਨ ਹੁੰਦਾ ਜੀ, ਠੀਕ ਹੈ। ਬਹੁਤ ਕਿਸਾਨ ਵੀਰ ਜਿਹੜੀਆਂ ਜ਼ਹਿਰਾਂ ਦਾ ਇਸਤੇਮਾਲ ਕਰਦੇ ਆ। ਬਾਕੀ ਜੇ ਤੁਹਾਡੀ ਜ਼ਮੀਨ ਡਾਕਰ ਹੈ ਤਾਂ ਪਨੀਰੀ ਤੁਹਾਡੀ ਆਟੋਮੈਟਿਕ ਚੰਗੀ ਨਹੀਂ। ਰੇਤਲੇ ਰਸੀਲੇ ਵਾਹਣਾਂ ਦੇ ਵਿੱਚ ਜਿਹੜਾ ਪੀਲਾਪਣ ਛੇਤੀ ਜਿਹੜਾ ਦੂਰ ਨਹੀਂ ਹੁੰਦਾ। ਸੋ ਤੁਹਾਡੀਆਂ ਪਨੀਰੀਆਂ ਦਾ ਕੀ ਰਿਵਿਊ ਹੈ, ਜ਼ਰੂਰ ਕਮੈਂਟ ਕਰਕੇ ਦੱਸੋ। ਅੱਜ ਆਪਣੀ ਪਨੀਰੀ ਲਗਭਗ, ਵੈਸੇ ਤਾਂ ਇਹ ਚਾਰ ਦਿਨ ਰਿਕਾਰਡ ਪਹਿਲਾਂ ਦੀ ਕੀਤੀ ਹੈ, ਪਨੀਰੀ ਆਪਣੀ ਅੱਜ ਪੰਦਰਾਂ ਦਿਨ ਦੀ ਹੋ ਗਈ, ਪੂਰੇ ਪੰਦਰਾਂ ਦਿਨਾਂ ਬਾਅਦ।